ਆਪਦੇ ਬੈਂਕ 'ਚ ਜਾ ਕੇ ਆਪਦੀ ਸਟੇਟਮੈਂਟ ਚੈੱਕ ਕਰਕੇ ਇਹ ਰਾਸ਼ੀ ਨੂੰ ਕਢਵਾ ਸਕਦੇ ਹੋ ਅਤੇ ਇਸ ਪੇਮੈਂਟ ਦਾ ਫਾਇਦਾ ਲੈ ਸਕਦੇ ਹੋ। ਹਾਂਜੀ, ਜਿਹੜੇ ਵੀ ਕਿਸਾਨ ਵੀਰਾਂ ਦੀ ਪੇਮੈਂਟ ਰੁਕੀ ਹੋਈ ਸੀ ਜੋ ਪੀਐਮ kisan kisannidhi yojna ਦੇ ਅਧੀਨ, ਉਹ ਸਰਕਾਰ ਨੇ ਜੂਨ ਮਹੀਨੇ ਤੋਂ ਪਹਿਲਾਂ ਹੀ ਇੱਕੀ ਮਈ ਨੂੰ ਰਿਲੀਜ਼ ਕਰ ਦਿੱਤੀ ਹੈ ਜੀ। ਤੁਸੀਂ ਵੀ ਆਪਦਾ ਖਾਤਾ ਚੈੱਕ ਕਰ ਸਕਦੇ ਹੋ। ਮੈਂ ਇਹ ਵੀਡੀਓ ਤੁਹਾਡੀ ਜਾਣਕਾਰੀ ਲਈ ਬਣਾ ਰਿਹਾ। ਮੈਂ ਕਿਸੇ ਕਿਸਾਨ ਵੀਰ ਨੇ ਮੈਨੂੰ ਦੱਸਿਆ ਵੀ ਸਾਡੇ ਖਾਤਿਆਂ ਦੇ ਵਿੱਚ ਪੇਮੈਂਟ ਜੂਨ ਚ ਆਉਣੀ ਸੀ, ਲੇਕਿਨ ਉਹ ਮਈ ਦੇ ਵਿੱਚ ਹੀ ਆ ਚੁੱਕੀ ਹੈ ਜੀ। ਆਪਦਾ ਖਾਤਾ ਚੈੱਕ ਕਰ ਲਵੋ, ਅਪਡੇਟ ਕਰਵਾ ਲਵੋ, ਸਾਰਿਆਂ ਨੂੰ ਪੇਮੈਂਟ ਪੈ ਚੁੱਕੀ ਹੈ ਜੀ। ਜਿਨ੍ਹਾਂ ਦੀ ਪੇਮੈਂਟ ਨਹੀਂ ਪਈ, ਉਹਨਾਂ ਦੀ ਜੂਨ ਦੇ ਵਿੱਚ ਪੈ ਸਕਦੀ ਹੈ। ਲਾਸਟ ਜਿਹੜੀ ਡੇਟ ਹੈ ਉਹ ਜੂਨ ਦੀ ਹੈ ਜੀ, ਨਹੀਂ ਤਾਂ ਜ਼ਿਆਦਾਤਰ ਸਾਰੇ ਕਿਸਾਨਾਂ ਦੀ ਪੇਮੈਂਟ ਇੱਕੀ ਮਈ ਨੂੰ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਪੈ ਚੁੱਕੀ ਹੈ ਜੀ। ਹਾਂਜੀ, ਤਰੀਕ ਚੈੱਕ ਕਰ ਸਕਦੇ ਹੋ, ਤੁਹਾਨੂੰ ਮੈਂ ਲਾਈਵ ਦਿਖਾ ਰਿਹਾ, ਇੱਕੀ ਮਈ ਨੂੰ ਪੇਮੈਂਟ ਆ ਚੁੱਕੀ ਸੀ। ਇਹ ਕਿਸੇ ਕਿਸਾਨ ਵੀਰ ਦਾ ਖਾਤਾ ਹੈ, ਮੈਂ ਉਹਨਾਂ ਤੋਂ ਲਿਆ ਤੁਹਾਨੂੰ ਦਿਖਾਉਣ ਵਾਸਤੇ ਵੀ ਇੱਕੀ, ਦੇਖੋ ਦੋ ਦੋ ਹਜ਼ਾਰ ਰੁਪਏ ਦੀਆਂ ਕਿੰਨੀਆਂ ਪੇਮੈਂਟਾਂ ਉਹਨਾਂ ਦੀਆਂ ਬੰਦ ਪਈਆਂ ਸੀ ਕਾਫੀ ਟਾਈਮ ਤੋਂ, ਸਾਰੇ ਪੈਸੇ ਉਹਨਾਂ ਨੂੰ ਮਿਲ ਚੁੱਕੇ ਹਨ ਜੀ।